ਮੈਂ ਤੁਹਾਡਾ ਆਪਣਾ BABA NAYAB SINGH, ਪਿੰਡ ਕਿਲਾ ਨੌ। ਤੁਸੀਂ ਦੇਖ ਰਹੇ ਆ SARBAT DA BHALA YouTube channel. Programme ਆ ਬਾਪੂ ਦਾ ਅਨਪੜ੍ਹ ਇਹ ਕੀ ਜਾਣਦਾ, ਲੈ ਕੇ ਹਾਜ਼ਰ ਹਾਂ। ਅੱਜ ਤੜਕੇ ਹੀ ਮੇਰੀ ਇੱਕ ਦੋਸਤ ਨਾਲ ਗੱਲ ਹੋ ਰਹੀ ਸੀ ਸ਼੍ਰੋਮਣੀ ਕਮੇਟੀ ਦੇ ਕੰਮਾਂ ਬਾਰੇ, ਇਹਦੀਆਂ ਕਰਤੂਤਾਂ ਬਾਰੇ। ਸ਼੍ਰੋਮਣੀ ਕਮੇਟੀ ਦੀਆਂ ਕਰਤੂਤਾਂ ਕੀ ਆ, ਉਹ ਤੁਹਾਨੂੰ ਦੱਸਦੇ ਹਾਂ। ਇਹਨਾਂ ਦੇ ਕਰਤੂਤਾਂ ਇਹ ਆ ਭਰਾਵੋ, ਚੰਡੀਗੜ੍ਹ ਮੋਹਾਲੀ ਵਿਖੇ ਗੁਰਦੁਆਰਾ ਅੰਬ ਸਾਹਿਬ, ਉੱਥੇ ਜਿੰਨੇ ਵੀ ਭਰਾ ਸਾਡੇ ਹਾਈ ਕੋਰਟ ਕੰਮ ਜਾਂਦੇ ਆ ਜਾਂ ਹੋਰ ਕਿਸੇ ਦਫ਼ਤਰਾਂ ਵਿੱਚ ਕੰਮ ਜਾਂਦੇ ਆ, ਉਹ ਸੁਬਾਹ ਤਕਰੀਬਨ ਕੋਈ ਉੱਥੋਂ 11 ਕੁ ਵਜੇ, 10:30 ਵਜੇ ਪਹੁੰਚਦੇ ਚੰਡੀਗੜ੍ਹ। ਜਦੋਂ ਬੰਦਾ ਪਹੁੰਚਦਾ ਉੱਥੋਂ ਜਾਣ ਸਾਰ ਅਗਲਾ ਆਉਂਦਾ ਵੀ ਸ਼ਾਮ ਦਾ ਪ੍ਰੋਗਰਾਮ ਕਰੀਏ, ਆਪਾਂ ਕਮਰਾ ਲਈਏ। ਤੇ ਜਦੋਂ ਕਮਰੇ ਵਾਲੇ ਕੋਲੇ ਪਹੁੰਚਦਾ ਉਹ, ਇਹ ਗੁਰਦੁਆਰਾ ਅੰਬ ਸਾਹਿਬ ਦੀ ਗੱਲ ਕਰ ਰਿਹਾ ਮੈਂ, ਜਦੋਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਕੋਲੇ ਪਹੁੰਚਦਾ ਉਹ, ਤੇ ਉਹ ਅੱਗੋਂ ਸਵਾਲ ਪਤਾ ਕੀ ਕਰਦੇ ਆ? ਇਹ ਕਮਰਾ ਜੀ ਤੁਹਾਨੂੰ 5 ਵਜੇ ਮਿਲੂ। ਅਗਲਾ ਇਹ 10 ਵਜੇ ਉੱਥੇ ਤੁਹਾਡੇ ਕੋਲੇ ਪਹੁੰਚ ਗਿਆ ਤੇ 5 ਵਜੇ ਉਹਨੇ ਹਾਈ ਕੋਰਟ ਨਹੀਂ ਜਾਣਾ, ਉਹਨੇ ਦਫ਼ਤਰ ਹੀ ਨਹੀਂ ਜਾਣਾ, ਉਹਨੇ ਆਪਦਾ ਕੰਮ ਨਹੀਂ ਕਰਾਉਣਾ। ਉਹ ਜਿਹੜਾ ਆਪਦਾ ਨਾਲ ਉਹਦੇ ਬੈਗ ਆ, ਸਮਾਨ ਆ, ਉਹ ਨਾਲ ਹੀ ਚੱਕੀ ਫਿਰੂ। ਬੰਦੇ ਬਣ ਜਾਓ ਭਰਾਵੋ, ਬੰਦੇ। ਕਮਰਾ ਹੁਣ ਤੜਕੇ 10 ਵਜੇ, 10:30 ਵਜੇ ਕਮਰਾ ਦਿਆ ਕਰੋ। ਤੇ ਫਿਰ ਪਤਾ ਕੀ ਆਂਦੇ ਆ? ਰਾਤ ਨੂੰ 5 ਵਜੇ, 5:30 ਸ਼ਾਮ ਨੂੰ ਕਮਰਾ ਦਿੱਤਾ ਤੇ ਸੁਬਾਹ 10 ਵਜੇ ਖਾਲੀ ਕਰਦੇ। ਵੀ 10 ਵਜੇ ਤੋਂ ਉਹਨੇ ਜਾਣਾ ਅਗਲੇ ਨੇ ਹਾਈ ਕੋਰਟ, ਆਪਦੇ ਕੰਮੀ ਧੰਦੀ ਦਫ਼ਤਰੀ ਜਾਣਾ, ਤੇ 10 ਵਜੇ ਕਮਰਾ ਖਾਲੀ ਕਰਦੇ, ਉਧਰ ਜਾਊ ਹਾਈ ਕੋਰਟ ਕੇ ਤੁਹਾਡਾ ਕਮਰਾ ਆਪਣਾ ਖਾਲੀ ਕਰੂ। ਇਹ ਆਪਦੀਆਂ ਕਰਤੂਤਾਂ ਸੰਭਾਲੋ ਮੇਰੇ ਬਈ, ਆਖੇ ਲੱਗ ਜਾਓ। ਕਿਉਂ ਲੋਕਾਂ ਨੂੰ ਤੰਗ ਕਰਦੇ ਆ? ਥੋੜਾ ਜਿਹਾ ਰਹਿ ਗਿਆ, ਇਹ ਤੁਹਾਡੀ ਮੁੱਛ ਨੀਵੀਂ ਕਰ ਦੇਣਗੇ ਸੰਗਤ। ਯਾਰ ਕਿਸੇ ਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਆਉਂਦੀ ਵੀ ਸਾਨੂੰ ਪਰਮਾਤਮਾ ਨੇ ਸੇਵਾ ਦਾ ਮੌਕਾ ਦਿੱਤਾ ਯਾਰ, ਨਾਲੇ ਸੇਵਾ ਨਾਲੇ ਮੇਵਾ, ਰੱਜਵੀਂ ਤਨਖਾਹ ਲੈਂਦੇ ਅਸੀਂ। ਇਹ ਸਾਰਾ ਜਿਹੜਾ ਸਿਸਟਮ ਆ ਸੰਗਤਾਂ ਦਾ, ਸਾਡੇ ਪਿਓ ਦਾ ਨਹੀਂ। ਜਦੋਂ ਤਾਂ ਅਸੀਂ ਅਕਾਲੀ ਦਲ ਦੇ ਵਿੱਚ ਆ, ਸ਼੍ਰੋਮਣੀ ਕਮੇਟੀ ਦੇ ਵਿੱਚ ਆ, ਉਦੋਂ ਤਾਂ ਅਸੀਂ ਡੱਡੂ ਵਾਂਗੂ ਮਾਰ ਕੇ ਛਾਲ ਦੇ ਥੱਲੇ ਜਾ ਕੇ ਬਹਿ ਜਾਂਦੇ ਆ। ਤੇ ਜਦੋਂ ਸਾਨੂੰ ਉੱਥੋਂ ਕੱਢ ਦਿੰਦੇ ਆ ਤੇ ਫਿਰ ਭਾਈ ਉਹ ਭੌਂਕਦੇ ਆ, ਉਹ ਭੌਂਕਦੇ ਆ, ਨਾ ਤਾਂ ਇਹਦੀ ਪੂਰੀ ਸਮਝ ਆਉਂਦੀ ਆ ਵੀ ਇਹ ਕਹਿੰਦੇ ਕੀ ਆ, ਨਾ ਇਹਨੇ ਦੁੱਖ ਦਾ ਪਤਾ ਲੱਗਦਾ, ਨਾ ਇਹਨਾਂ ਦੀ ਖੁਸ਼ੀ ਦਾ ਪਤਾ ਲੱਗਦਾ। ਫਿਰ ਨਾ ਹੜੰਬੇ ਵਾਂਗੂ ਹੋਰ ਹੀ ਆਵਾਜ਼ਾਂ ਕੱਢਦੇ ਆ। ਉਹ ਸਿਆਣੇ ਬਣ ਜਾਓ ਭਰਾਵੋ, ਸ਼੍ਰੋਮਣੀ ਕਮੇਟੀ ਵਾਲਿਓ, ਸਿਆਣੇ ਬਣ ਜਾਓ। ਜਿੰਨਾ ਤੁਸੀਂ ਸੰਗਤਾਂ ਦਾ ਲਹੂ ਪੀਤਾ ਨਾ, ਸਾਡੇ ਮੁਕਤਸਰ ਸਾਹਿਬ ਇੱਕ ਬੱਚੀਆਂ ਦਾ ਕਾਲਜ, ਕੁੜੀਆਂ ਵਾਲਾ ਕਾਲਜ ਆ ਉੱਥੇ। ਸਾਡੇ ਨਾਲ ਦੇ ਪਿੰਡਾਂ ਨੂੰ ਪਤਾ ਨਹੀਂ ਵੀ ਇੱਥੇ ਸ਼੍ਰੋਮਣੀ ਕਮੇਟੀ ਦਾ ਕਾਲਜ ਆ, ਕਿਉਂਕਿ ਚੱਲਦਾ ਹੀ ਪ੍ਰਾਈਵੇਟ ਆ ਉਹ। ਸ਼੍ਰੋਮਣੀ ਕਮੇਟੀ ਦਾ ਕੋਈ ਕਾਲਜ ਨਹੀਂ, ਉਹ ਇੱਕ ਨਾਂ ਦਾ ਕਾਲਜ ਆ। ਉੱਥੇ ਸਾਰਾ ਹੀ ਸਿਸਟਮ ਜਿਹੜਾ ਹੋ ਰਿਹਾ, ਉਹ ਪ੍ਰਾਈਵੇਟ ਹੋ ਰਿਹਾ। ਤੇ ਨਾ ਹੀ ਕੋਈ ਉੱਥੇ ਸਾਡੇ ਸਿੱਖਾਂ ਦੀ ਕੁੜੀ ਪੜ੍ਹਦੀ ਆ, ਸਾਰੀਆਂ ਹੋਰ ਹੀ ਕੁਛ ਉੱਥੇ ਪੜ੍ਹੀ ਜਾਂਦਾ। ਤੇ ਸ਼੍ਰੋਮਣੀ ਕਮੇਟੀ ਜਿੰਨੇ ਮਾਲੀ ਲੱਗੇ ਆ, ਜਿਹੜੇ ਸੇਵਾਦਾਰ ਲੱਗੇ ਨਾ, ਸਾਰੇ ਭਈਏ ਲੱਗੇ ਆ। ਇਹ ਕਿੱਥੇ ਲਿਖਿਆ ਬਈ? ਹੋਵੇ ਸਿੱਖਾਂ ਦੀ ਸੰਸਥਾ ਵਾ ਇਹ, ਤੇ ਰੱਖੇ ਹੋਣ ਉੱਥੇ ਭਈਏ। ਠੀਕ ਆ, ਗੁਰੂ ਸਾਹਿਬ ਨੇ ਆਖਿਆ ਇਹ ਚੌਹਾਂ ਵਰਨਾਂ ਲਈ ਸਾਂਝਾ। ਉਹ ਪਹਿਲਾਂ ਵਰਨਾ ਆਪ ਨੂੰ ਤਾਂ ਰਜਾ ਲਓ। ਇਹਦੇ ਨੇ ਭੁੱਖੀ ਮਰੇ ਹਗਾਈ ਠਿਣਕੇ। ਸਾਡੇ ਤਾਂ ਪੱਲੇ ਕੁਛ ਨਹੀਂ, ਲੋਕਾਂ ਨੂੰ ਵੰਡੀ ਜਾਂਦੇ ਯਾਰ, ਕਾਹਦੇ ਤੇ ਵੰਡੀ ਜਾਂਦੇ ਯਾਰ? ਉਹ ਸਾਡੇ ਸਿੱਖ ਨਾ ਇਲਾਜ ਤੋਂ ਬਿਨਾਂ ਮਰ ਰਹੇ ਆ। ਸਾਡੇ ਪੱਲੇ ਹੀ ਕੱਖ ਨਹੀਂ ਯਾਰ, ਅਸੀਂ ਲੋਕਾਂ ਨੂੰ ਵਰਤਾਈ ਜਾਂਦੇ ਆ। ਆ ਖਾਲਸਾ ਏਡ ਵਾਲੇ ਬਾਈ ਬਹੁਤ ਸ਼ਲਾਘਾਯੋਗ ਕੰਮ ਕਰਦੇ ਆ, ਕਰਨਾ ਵੀ ਚਾਹੀਦਾ, ਲੰਗਰ ਲਾਉਣਾ ਚਾਹੀਦਾ, ਮਲ੍ਹਮ ਪੱਟੀਆਂ ਕਰਨੀਆਂ ਚਾਹੀਦੀਆਂ। ਉਹ ਪਹਿਲਾਂ ਆਪਦੇ ਜ਼ਖਮ ਹਟਾ ਲਓ, ਫਿਰ ਅਸੀਂ ਸੰਗਤਾਂ ਦੇ ਹਟਾਵਾਂਗੇ, ਦੂਜੀਆਂ ਕੌਮਾਂ ਦੇ ਫੇਰ ਜ਼ਖਮ ਹਟਾਵਾਂਗੇ। ਅਸੀਂ ਐਂ ਨਹੀਂ ਵੱਡੇ ਬਣਦੇ। ਖਾਲਸਾ ਏਡ ਦਾ ਬਹੁਤ ਵੱਡਾ ਨਾਂ ਇੱਥੇ ਪੰਜਾਬ 'ਚ ਆ ਕੇ ਵੇਖੋ ਸਾਡੇ ਨਾਲ ਕੀ ਹੁੰਦਾ। ਉਹ ਜਿਹੜਾ ਖਾਣ ਪੀਣ ਤੇ ਗਾਲੀ ਜਾਂਦੀ ਨਾ, ਉਹ ਤੇ ਕਾਲਜ ਖੋਲ੍ਹ ਦਿਓ ਕੋਈ, ਹਸਪਤਾਲ ਖੋਲ੍ਹ ਦਿਓ, ਉਹ ਡਾਕਟਰਾਂ ਨੂੰ ਤਨਖਾਹ ਦੇ ਦਿਓ। ਅਸੀਂ ਵੀ ਆਖੀਏ ਬਈ ਖਾਲਸਾ ਏਡ ਵਾਲੇ ਨੇ ਪ੍ਰਾਈਵੇਟ ਡਾਕਟਰ ਰੱਖਿਆ 2000, ਉਹਨੂੰ ਤਨਖਾਹ ਦਿੰਦੇ ਬਈ, ਲੱਖ ਲੱਖ ਰੁਪਏ ਤਨਖਾਹ ਦਿੰਦੇ, 2000 ਡਾਕਟਰ ਪ੍ਰਾਈਵੇਟ ਰੱਖਿਆ, ਸਰਕਾਰ ਦੀ ਸਹਾਇਤਾ ਕਰਦੇ ਉਹ। ਬਹੁਤ ਸਾਰੇ ਕੰਮ ਸਰਕਾਰ ਦੇ ਨਾਲ ਰਲ ਕੇ ਕਰਨ ਵਾਲੇ ਪਏ ਆ। ਕਈ ਮੈਨੂੰ ਕਹਿ ਦਿੰਦੇ, ਬਾਈ ਤੂੰ ਵਿੱਚੇ ਸਰਕਾਰ ਦੇ ਉਲਟ ਬੋਲਦਾ, ਵਿੱਚੇ ਸਰਕਾਰ ਦੇ ਪੱਖ 'ਚ ਬੋਲਦਾ। ਜਿੱਥੇ ਸਰਕਾਰ ਦੇ ਉਲਟ ਬੋਲਣ ਵਾਲੀ ਗੱਲ ਆ ਭਾਈ, ਵੱਜ ਕੇ ਬੋਲਾਂਗੇ, ਨਹੀਂ ਡਰਨਾ। ਜਿੱਥੇ ਸਰਕਾਰ ਦੀ ਸਲਾਹੁਤ ਕਰਨ ਵਾਲੀ ਗੱਲ ਆ, ਉੱਥੇ ਸਲਾਹੁਤ ਕਰਾਂਗੇ, ਨਹੀਂ ਡਰਨਾ ਕਿਸੇ ਤੋਂ ਅਸੀਂ। ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਹੈ, ਸ਼੍ਰੋਮਣੀ ਕਮੇਟੀ ਵਾਲੇ ਬੰਦੇ ਬਣ ਜਾਓ। ਅੰਬ ਸਾਹਿਬ ਗੁਰਦੁਆਰੇ ਸਾਹਿਬ ਦੀਆਂ ਇਹੋ ਜਿਹੀਆਂ ਘਟਨਾਵਾਂ ਤੁਹਾਨੂੰ ਦੱਸੀਏ ਨਾ ਅਸੀਂ, ਮੇਰੇ ਵਰਗਾ ਜਾਂਦਾ ਤੜਕੇ ਇੱਥੋਂ 4 ਵਜੇ ਚੜ੍ਹਦਾ, 10 ਵਜੇ ਨੂੰ ਚੰਡੀਗੜ੍ਹ ਪਹੁੰਚਦਾ 43 ਚ। ਜਦੋਂ ਉੱਥੇ ਪਹੁੰਚਦਾ ਤੇ ਉਹਨੂੰ ਇਹ ਫਿਕਰ ਹੁੰਦਾ ਵੀ ਮੈਂ ਰਾਤ ਨੂੰ ਰਹੂੰ ਕਿੱਥੇ। ਜਾਂ ਤਾਂ ਉਹ ਕਿਸਾਨ ਭਵਨ ਜਾਂਦਾ, ਉੱਥੇ ਕਮਰਾ ਨਹੀਂ ਮਿਲਦਾ ਸਾਨੂੰ, ਜਾਂ ਫਿਰ ਉਹ ਗੁਰਦੁਆਰਾ ਅੰਬ ਸਾਹਿਬ ਜਾਂਦਾ, ਉਹ ਆਂਹਦੇ 5 ਵਜੇ ਸ਼ਾਮ ਨੂੰ ਕਮਰਾ ਮਿਲੂ, ਤੇ ਫਿਰ ਉਹ ਸਮਾਨ ਚੱਕ ਕੇ ਕਿੱਥੇ ਜਾਊ, ਕਿੱਥੇ ਤੁਰਿਆ ਫਿਰੂ ਸੜਕਾਂ ਤੇ ਉਹ? 10 ਵਜੇ ਕਮਰਾ ਉਹਨੂੰ ਦੇ ਦਿਆ ਕਰੋ, ਅਗਲੇ ਦਿਨ ਸ਼ਾਮ ਨੂੰ 5 ਵਜੇ ਤੇ ਕਮਰਾ ਉਹਦੇ ਕੋਲ ਹੋਣਾ ਚਾਹੀਦਾ। ਫਿਰ ਕਹਿਣਗੇ 5 ਵਜੇ ਕਮਰਾ ਲੈ ਲਿਆ, ਤੜਕੇ 10 ਵਜੇ ਖਾਲੀ। ਹੱਦ ਹੋ ਗਈ ਯਾਰ। ਇਹ ਕਿਹੜਾ ਅਸੂਲ ਆ ਵੀ ਜਿਹੜਾ 12, 13, 14 ਘੰਟੇ ਤੋਂ ਕਮਰਾ ਖਾਲੀ ਕਰ ਦੋ? 24 ਘੰਟੇ ਵਾਸਤੇ ਕਮਰਾ ਹੁੰਦਾ ਯਾਰ, ਕੀ ਹੁੰਦਾ ਤਾਂ। ਐ ਨਾ ਕਰੋ ਯਾਰ, ਆਖੇ ਲੱਗ ਜਾਓ। ਲੋਕ ਅੱਕੇ ਪਏ, ਸੰਗਤ ਅੱਕੀ ਪਈ ਤੁਹਾਡੇ ਤੇ, ਤੁਹਾਡੇ ਤੇ ਖੁੰਡਾ ਬਹੁਤ ਵਰੂ ਐਤਕੀਂ। ਕੋਈ ਵੀ ਇੱਕ ਕੰਮ ਨਹੀਂ ਚੱਜ ਦਾ ਕਰਦੀ, ਇੱਕ ਕੰਮ ਨਹੀਂ ਚੱਜ ਦਾ ਕਰਦੀ। ਮੇਰੇ ਪਿੰਡ ਤੋਂ ਤਕਰੀਬਨ 38-40 ਕਿਲੋਮੀਟਰ ਆ ਸ੍ਰੀ ਮੁਕਤਸਰ ਸਾਹਿਬ, ਉੱਥੇ ਗਰਲ ਕਾਲਜ ਆ ਸ਼੍ਰੋਮਣੀ ਕਮੇਟੀ ਦਾ। ਉਹ ਨੇੜੇ ਨੇੜੇ ਪਿੰਡਾਂ ਨੂੰ ਨਹੀਂ ਪਤਾ ਵੀ ਇਹ ਸ਼੍ਰੋਮਣੀ ਕਮੇਟੀ ਦਾ ਕਾਲਜ ਆ, ਜੋ ਦੱਸਣਾ ਨਹੀਂ ਕਿਸੇ ਨੂੰ, ਪ੍ਰਚਾਰ ਹੀ ਕੋਈ ਨਹੀਂ। ਉਹ ਸਾਰਾ ਕਾਲਜ ਦਾ ਸਾਰੇ ਦਾ ਸਾਰਾ ਪ੍ਰਾਈਵੇਟ ਹੱਥਾਂ ਵਿੱਚ ਚੱਲਦਾ ਉਹ, ਫੁੱਲ ਫੀਸਾਂ, ਕੋਈ ਸੁਣਵਾਈ ਨਹੀਂ ਉੱਥੇ। ਚਾਹੇ ਤੂੰ ਅੰਮ੍ਰਿਤਧਾਰੀ ਆ, ਚਾਹੇ ਮੋਨਾ, ਚਾਹੇ ਕੁਛ ਵੀ ਆ, ਸਿੱਖ ਦੀ ਕੋਈ ਸੁਣਵਾਈ ਨਹੀਂ। ਜਿਹੜੀਆਂ ਦੂਜੀਆਂ ਆਪਣਾ ਹੈਗੀਆਂ ਧਰਮ ਪ੍ਰਤੀ ਸੋਚ ਰੱਖਣ ਵਾਲੇ ਲੋਕ, ਉਹਨਾਂ ਦੇ ਬੱਚੇ ਪੜ੍ਹਦੇ ਉੱਥੇ। ਨਹੀਂ ਯਾਰ, ਸਾਰਿਆਂ ਨੂੰ ਦਿਓ ਟਾਈਮ, ਪਹਿਲ ਸਿੱਖਾਂ ਦੀ ਹੋਣੀ ਚਾਹੀਦੀ ਉੱਥੇ। ਇਹ ਨਫ਼ਰਤ ਫੈਲਾਉਣ ਵਾਲੀ ਗੱਲ ਨਹੀਂ। ਜੇ ਸੱਚੀ ਗੱਲ ਕਰਦੇ ਆ ਤੇ ਮਿਰਚ ਲੱਗਦੀਆਂ। ਕਿਉਂ ਮਿਰਚਾਂ ਲੱਗਦੀਆਂ ਬਈ? ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਬਾਈ ਸਰਦੂਲ ਸਿੰਘ ਕੰਗ ਚੱਕ ਪੱਖੀ ਵਾਲੇ ਨੇ ਮੈਨੂੰ ਕੁਛ ਚਿਰ ਪਹਿਲਾਂ ਹੀ ਕਾਲ ਕਰਕੇ ਗੱਲ ਆਖੀ ਸੀ ਵੀ ਬਾਬਾ ਜੀ ਯਾਰ, ਥੋੜ੍ਹਾ ਜਿਹਾ ਅੰਬ ਸਾਹਿਬ ਜਿਹੜਾ ਗੁਰਦੁਆਰਾ ਮੋਹਾਲੀ 'ਚ, ਉਹਦੇ ਬਾਰੇ ਕੋਈ ਨਾ ਕੋਈ ਮਾੜਾ ਜਿਹਾ ਬੋਲੋ ਯਾਰ। ਅੰਬ ਸਾਹਿਬ ਵਾਲਿਓ, ਮੈਨੇਜਰ ਸਾਹਿਬ, ਬੰਦੇ ਬਣ ਜਾਓ ਬੰਦੇ। ਇੱਕ ਤਾਂ ਕਮਰਾ ਤੜਕੇ 10 ਵਜੇ ਦੇ ਦਿਆ ਕਰੋ ਤੇ ਅਗਲੇ ਦਿਨ 10 ਵਜੇ ਛਡਾਉਣਾ ਕਮਰਾ ਤੋਂ। ਅੱਛਾ, ਇਹ ਕਿੱਥੇ ਲਿਖਿਆ ਬਈ? 10 ਵਜੇ ਤਾਂ ਇਹਨੇ ਜਾਣਾ ਹੁੰਦਾ ਹਾਈ ਕੋਰਟ ਨੂੰ ਤੇ ਤੁਸੀਂ ਆਂਹਦੇ ਕਮਰਾ ਖਾਲੀ ਕਰ।
ਜੇ ਅੱਜ ਐਤਵਾਰ ਆ, ਐਤਵਾਰ ਜੇ ਸ਼ਾਮ ਨੂੰ ਸੋਥੋਂ ਹੁਣ 5 ਵਜੇ ਜਾਂ 4 ਵਜੇ ਜਾਂ 3 ਵਜੇ ਕਮਰਾ ਲਿਆ ਨਾ, ਅਗਲੇ ਦਿਨ 5 ਵਜੇ ਖਾਲੀ ਕਰੂ ਉਹ। ਠੀਕ ਆ, ਉਹਦੀ ਤਰੀਕ ਪੈ ਗਈ 2 ਵਜੇ ਨੂੰ, 2:30 ਵਜੇ ਨੂੰ, 3 ਵਜੇ ਨੂੰ, ਉਹ ਵਿਹਲਾ ਹੋ ਗਿਆ, ਆਪਦਾ ਚੱਕੇ ਸਮਾਨ ਜਾਵੇ, ਤੁਹਾਨੂੰ ਚਾਬੀ ਜਮ੍ਹਾਂ ਕਰਾਵੇ। ਪਰ 10 ਵਜੇ ਵਾਲਾ ਕੋਈ ਅਸੂਲ ਨਹੀਂਗਾ। ਮੇਰੇ ਭਰਾ, ਆਖੇ ਲੱਗ ਜਾਓ, ਸ਼੍ਰੋਮਣੀ ਕਮੇਟੀ ਦਾ ਬੇੜਾ ਬਹਾਤਾ ਤੁਸੀਂ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਖੇ ਲੱਗ ਜਾਓ, ਨਹੀਂ ਤੁਹਾਡੇ ਖੁੰਡੇ ਵਰਨਗੇ।